ਹਾਂਜੀ ਕੁੰਦਰ ਸਾਹਿਬ।
ਕਿਸ ਤਰ੍ਹਾਂ ਦੀ ਸ਼ਿਕਾਇਤ ਆਈ ਸੀ ਇਸ ਇਲਾਕੇ ਦੀ, ਜਿੱਥੇ ਅੱਜ ਤੁਸੀਂ ਆਪਣੀ ਟੀਮ ਲੈ ਕੇ ਪਹੁੰਚੇ ਜੀ?
ਗੱਲ ਇੱਦਾਂ, ਅੱਜ ਸਵੇਰੇ ਮੈਨੂੰ ਕੁਝ ਫੋਟੋਗ੍ਰਾਫਸ ਆਈਆਂ, ਉਹ ਕਹਿੰਦੇ ਲੁਧਿਆਣਾ ਜਿਹੜੇ ਇੱਥੋਂ ਦੇ ਰੈਜ਼ੀਡੈਂਟਸ ਹੈਗੇ ਉਹਨਾਂ ਨੇ ਭੇਜੀਆਂ। ਕਹਿੰਦੇ ਬਹੁਤ ਬੁਰਾ ਹਾਲ ਹੈ ਇੱਥੇ ਸਾਡੇ ਸਫਾਈ ਦਾ 1.5-2 ਸਾਲ ਤੋਂ। ਪ੍ਰਧਾਨ ਜੀ ਦਾ ਮੈਸੇਜ ਆਇਆ ਕਿ ਇੱਥੇ ਤਾਂ ਜਦੋਂ ਦੀ ਸਰਕਾਰ ਬਣੀ ਹੈ ਸਫਾਈ ਨਾਂ ਦੀ ਕੋਈ ਚੀਜ਼ ਨਹੀਂ ਹੈ, ਔਰ ਸਾਡਾ ਜਿਹੜਾ ਕੂੜਾ ਕਰਕਟ ਹੈ ਸਾਡੇ ਘਰਾਂ 'ਚ ਆਉਂਦਾ ਉੱਡ ਉੱਡ ਕੇ ਹਵਾ ਦੇ ਨਾਲ। ਇਸ ਤੋਂ ਇਲਾਵਾ ਜਿਹੜੀ ਬਹੁਤ ਵੱਡੀ ਸਮੱਸਿਆ ਉਹਨਾਂ ਦੱਸੀ ਨਾਲ, ਉਹ ਇੱਥੇ ਦੀ ਕਾਨੂੰਨ ਵਿਵਸਥਾ ਦੀ ਵੀ ਦੱਸੀ। ਮੈਂ ਕਿਹਾ ਜੀ ਕਾਨੂੰਨ ਵਿਵਸਥਾ ਤਾਂ ਹਾਲੇ ਮੇਰੇ ਹੱਥ 'ਚ ਹੈ ਨਹੀਂ ਗਾ, ਪਰ ਕੋਸ਼ਿਸ਼ ਕਰਦੇ ਹਾਂ ਇੱਥੇ ਲੋਕਲ SHO ਸਾਹਿਬ ਨੂੰ, DSP ਸਾਹਿਬ ਨੂੰ, CP ਸਾਹਿਬ ਨੂੰ ਕਹਿ ਕੇ ਕਿ ਭਾਈ ਉਹਦਾ ਧਿਆਨ ਰੱਖਿਆ ਜਾਵੇ। ਪਰ ਜਿਹੜੀ ਸਫਾਈ ਦੀ ਸਮੱਸਿਆ ਜਿਹੜੀ ਤੁਸੀਂ ਕੰਪਲੇਂਟਾਂ ਵਾਰ-ਵਾਰ ਕਰ ਰਹੇ ਹੋ, ਉਹਦੇ ਕੰਮ ਨਹੀਂ ਹੋ ਰਿਹਾ। ਮੈਂ ਕਿਹਾ ਇਹਨਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਅੱਜ ਅਸੀਂ ਸਫਾਈ ਦੀ ਮੁਹਿੰਮ ਤੁਹਾਡੇ ਘਰ, ਤੁਹਾਡੇ ਮੁਹੱਲੇ 'ਚੋਂ ਆਪ ਸ਼ੁਰੂ ਕਰਦੇ ਹਾਂ। ਉਸ ਦੇ ਤਹਿਤ ਅਸੀਂ ਅੱਜ ਟਰੈਕਟਰ ਟਰਾਲੀ ਲੈ ਕੇ ਆਏ ਹੈਗੇ ਹਾਂ, ਨਾਲ ਅਸੀਂ ਬੰਦੇ ਲੈ ਕੇ ਆਏ ਹੈਗੇ ਹਾਂ ਤਾਂ ਕਿ ਅਸੀਂ ਆਪ ਜਿਹੜੀ ਹੈਗੀ ਹੈ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਜਾਵੇ। ਇੱਕ ਸਿੰਬੋਲਿਕ ਹੁੰਦਾ ਐਕਟ ਸਾਡਾ। ਸਿੰਬੋਲਿਕ ਐਕਟ ਦਾ ਮਤਲਬ ਇਹ ਹੈ ਕਿ ਕਮ ਸੇ ਕਮ ਇੱਕ ਆਵਾਜ਼ ਜਿਹੜੀ ਹੈਗੀ ਹੈ ਉਹ ਸਰਕਾਰ ਨੂੰ ਜਗਾਉਣ ਵਾਸਤੇ ਬਹੁਤ ਹੈ ਕਿ ਇਸ ਕੰਮ ਤੁਹਾਡਾ ਵਾ, ਸਾਡਾ ਨਹੀਂ ਹੈ। ਪਰ ਉਹਦੇ ਬਾਵਜੂਦ ਅਸੀਂ ਕਰਕੇ ਦਿਖਾਵਾਂਗੇ ਔਰ ਅਸੀਂ ਇਲਾਕਾ ਵਾਸੀਆਂ ਦੇ ਨਾਲ ਆ, ਅਸੀਂ ਲੁਧਿਆਣੇ ਦੇ ਨਾਲ ਆ। ਅਸੀਂ ਉਹ ਨਹੀਂ ਹੈਗੇ ਜਿਹੜੇ ਹੂਟਰ ਮਾਰਦੇ ਟੂੰ ਟੂੰ ਕਰਦੇ ਭੱਜ ਗਏ ਆ। ਸਾਰੇ ਜਿਹੜੇ ਸਾਡੇ ਹੈਗੇ ਕੈਂਡੀਡੇਟਸ ਹੈਗੇ ਆ ਜਾਂ ਪਾਰਟੀਆਂ ਹੈਗੀਆਂ, ਉਹਨਾਂ ਦਾ ਕੰਮ ਕੀ ਹੈ? ਇੱਥੇ ਆ ਕੇ ਦਿਖਾਣਾ, ਦਿਖਾਵਾ ਕਰਨਾ। ਅਸੀਂ ਦਿਖਾਵਾ ਨਹੀਂ ਕੀਤਾ ਹੈਗਾ, ਅਸੀਂ ਲੋਕ ਜਗ੍ਹਾ ਰਹਿਣ ਵਾਲੇ, ਇਸੇ ਇਲਾਕੇ ਦੇ ਰਹਿਣ ਵਾਲੇ ਹਾਂ ਤੇ ਅਸੀਂ ਕੰਮ ਵੀ ਕਰਕੇ ਦਿਖਾਉਂਦੇ ਹਾਂ। ਬਸ ਅੱਜ ਇਸ ਦਿਖਾਉਣ ਨੂੰ ਆਇਆ, ਇੱਕ ਅੱਖਾਂ ਖੋਲ੍ਹਣ ਵਾਸਤੇ ਕੀਤਾ ਕੰਮ, ਔਰ ਉਮੀਦ ਹੈ ਕਿ ਇਹ ਜਿਹੜਾ ਕੰਮ ਹੈਗਾ ਇਹ ਨਾਲ ਪੰਜਾਬ ਸਰਕਾਰ ਦੀਆਂ ਜਿਹੜੀਆਂ ਅੱਖਾਂ ਖੁੱਲ੍ਹਣਗੀਆਂ ਤੇ ਪੂਰੇ ਲੁਧਿਆਣੇ ਛੱਡੋ, ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਸਫਾਈ ਦਾ ਕੰਮ ਮੁਹਿੰਮ ਵੀ ਸ਼ੁਰੂ ਹੋ ਜਾਊ, ਕੰਮ ਵੀ ਸ਼ੁਰੂ ਹੋ ਜਾਊ।
ਪਰ ਦੇਖਿਆ ਜਾਵੇ ਆਮ ਆਦਮੀ ਪਾਰਟੀ ਲਗਾਤਾਰ ਗਲੀ ਗਲੀ ਜਾ ਕੇ ਮਹੱਲੇ ਝਾੜੂ ਮਾਰਦੀ ਹੈ, ਪਰ ਇੱਥੇ ਧਿਆਨ ਕਿਉਂ ਨਹੀਂ ਪਿਆ ਉਹਨਾਂ ਦਾ?
ਝਾੜੂ ਤਾਂ ਮਾਰਦੀ ਨਹੀਂ, ਫੋਟੋਆਂ ਖਿਚਾਉਣ ਜਾਂਦੀ ਹੈ ਝਾੜੂ ਲੈ ਕੇ, ਪਰ ਹੁਣ ਝਾੜੂ ਖਿੱਲਰ ਗਿਆ ਵਿਚਾਰੇ ਦਾ, ਕਰਨ ਕੀ, ਝਾੜੂ ਦੇ ਪੱਲੇ ਕੱਖ ਨਹੀਂ ਰਹਿ ਗਿਆ। ਉਹ ਹੁਣ ਜਾਣ ਕੇ ਇੱਕ ਜਿਹੜਾ ਨਾ ਨੈਰੇਟਿਵ ਜਿਹਾ ਤਿਆਰ ਕਰਕੇ ਝੂਠ ਬੋਲ ਕੇ ਦਿਖਾਉਂਦੇ ਪਏ ਆ। ਕੋਈ ਝਾੜੂ ਝੂੜੂ ਨਹੀਂ ਮਾਰਿਆ, ਇੱਥੇ ਵੀ ਕੋਈ ਝਾੜੂ ਨਹੀਂ ਮਾਰਿਆ। ਆਹ ਵੇਖੋ ਤੁਹਾਡੇ ਸਾਹਮਣੇ ਸਫਾਈ ਕਰਦੇ ਆ, ਆਜੋ ਤੁਹਾਨੂੰ ਦਿਖਾਉਂਦੇ ਹਾਂ।
ਸਰ, ਕਹਿੰਦੇ ਦੇਖਿਆ ਗਿਆ ਵੀ ਜੇ ਲੋਕੀ ਆਪਣਾ ਪੈਸੇ ਲਾ ਕੇ ਕਹਿੰਦਾ ਕੋਈ ਕੂੜਾ ਚੁਕਾਉਂਦੇ ਨੇ ਤਾਂ ਉਹਨਾਂ ਨੂੰ ਡਰ ਹੁੰਦਾ ਵੀ ਜੁਰਮਾਨਾ ਨਾ ਕੀਤਾ ਜਾਵੇ ਸਾਨੂੰ।
ਬਿਲਕੁਲ, ਇਹ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਹੋਇਆ। ਮੇਰੇ ਤੋਂ ਪਹਿਲੇ ਮੈਂ ਹੁਣ ਸੁਣ ਰਿਹਾ ਸੀ ਕੁਝ ਰੈਜ਼ੀਡੈਂਟਸ ਨੂੰ, ਉਹ ਕਹਿੰਦੇ ਇੱਦਾਂ ਦਾ ਕਰਕੇ ਹੋ ਰਿਹਾ। ਪਰ ਮੈਂ ਇੱਕ ਗੱਲ ਦੱਸ ਦਿੰਦਾ ਹੈਗਾ, ਆਹ ਜਿਹੜਾ ਨਾ 23 ਤਰੀਕ ਤੋਂ ਬਾਅਦ ਕਾਰਪੋਰੇਸ਼ਨ ਦੇ ਵਾਲੇ EMPLOYEES ਜਿਹੜੇ ਹੈਗੇ ਆ, ਉਹਨਾਂ ਨੂੰ ਇਹ ਕੰਮ ਕਰਨ ਦੀ ਲੋੜ ਨਹੀਂ ਪੈਣੀ ਹੈਗੀ, ਉਹ ਆਪਣਾ ਆਪ ਕੰਮ ਕਰਨਗੇ। ਆਹ ਜਿਹੜੇ ਹੁਣ ਸਿਆਸੀ ਗੱਲਾਂ ਆਉਂਦੀਆਂ ਨੇ ਨਾ, ਸਫਾਈ ਨਹੀਂ ਹੋਣੀ, ਆਹ ਨਹੀਂ ਹੋਣਾ, ਉਹ ਨਹੀਂ ਹੋਣਾ, ਇਹ ਤਾਂ ਸਾਰਿਆਂ ਨੂੰ ਮੈਂ ਤਾੜਨਾ ਦਿੰਦਾ ਕਿ ਆਪਣੇ ਪੈਸੇ ਲੈਂਦੇ ਤੇ ਡਿਊਟੀ ਪੂਰੀ ਕਰੋ। ਇਹ ਡਿਊਟੀ ਹੈ ਤੁਹਾਡੀ, ਰਿਸਪੋਂਸੀਬਿਲਟੀ ਹੈ ਤੁਹਾਡੀ, ਇਹ ਸਾਰਾ ਟੈਕਸ ਪੇਅਰਸ ਦਾ ਲੋਕੀ, ਇਹਦੇ ਨਾਲ ਸਾਡੇ ਤਨਖਾਹਾਂ ਚੱਲਦੀਆਂ ਨੇ। ਆਹ ਸਿਆਸੀ ਬੰਦਿਆਂ ਨੇ ਕੱਖ ਨਹੀਂ ਦੇਣਾ ਹੈਗਾ। ਸੋ ਜਿਹੜੇ ਸਿਆਸੀ ਬੰਦੇ ਕੰਮ ਕਰਵਾ ਰਹੇ ਆ, ਉਹਨਾਂ ਦਾ ਵੱਡੀ ਤਾੜਨਾ ਹੈ, ਤਾੜਨਾ ਬਹੁਤ ਵੱਡੀ ਹੈ ਕਿ ਆ ਬੰਦਿਆਂ ਦੇ ਪੁੱਤ ਬਣ ਜਾਓ, ਕਿਤੇ ਆਹੀ ਕੰਮ ਕਰਦੇ ਰਹੋਗੇ ਨਾ, ਕਿਤੇ ਇਹ ਨਾ ਹੋਵੇ ਕਿ 19 ਤਰੀਕ ਨੂੰ ਤੁਹਾਨੂੰ ਜਾਂ ਜੁੱਤੀਆਂ ਪੈਣ ਲੋਕਾਂ ਦੇ ਘਰਾਂ 'ਚੋਂ।
ਪਰ ਦੇਖਿਆ ਕਿਤੇ ਲੱਗਦਾ ਸਰ ਕਿਤੇ ਪਾਰਟੀ ਜਿਹੜੇ ਪੁਰਾਣੇ ਵਰਕਰ ਨੇ ਉਹਨਾਂ ਨੂੰ ਵਾਪਸੀ ਲਿਆਂਦਾ ਜਾ ਰਿਹਾ, ਕਿਤੇ ਉੱਧਰ ਹੋ ਰਿਹਾ, ਇੱਧਰ ਹੋ ਰਿਹਾ, ਡਰਦੇ ਮਾਰੇ ਆ ਰਹੇ ਇੱਧਰ।
ਉਹਨਾਂ ਡਰ ਦਾ ਮਾਹੌਲ ਆ, ਡਰਦੇ ਸ਼੍ਰੋਮਣੀ ਅਕਾਲੀ ਦਲ ਤੋਂ ਡਰਦੇ, ਉਹਨਾਂ ਨੂੰ ਪਤਾ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈਗਾ ਆਪਣੀ ਸੀਟ ਤਾਂ ਲੈ ਗਈ, ਆਪ ਆਮ ਆਦਮੀ ਪਾਰਟੀ ਦੇ ਚੌਥੇ ਪੰਜਵੇਂ ਨੰਬਰ 'ਤੇ ਆਊਗੀ, ਤੁਹਾਨੂੰ ਦੇਖ ਲਿਓ ਤੁਹਾਡੇ ਸਾਹਮਣੇ ਆ। ਇਹ ਡਰ ਦਾ ਮਾਹੌਲ ਪੈਦਾ ਕਰਕੇ ਵੋਟਾਂ ਲੈਣੇ ਚਾਹੁੰਦੇ ਆ। ਕੋਈ ਬੰਦਾ ਜਿਹੜਾ ਹੈਗਾ ਵਾ ਉਹ ਸਿੰਪਥੀ ਵਿੱਚ ਚਲਾਉਣਾ ਚਾਹੁੰਦਾ, ਪਰ ਅਸੀਂ ਮੈਰਿਟ 'ਤੇ ਲੜ ਰਹੇ ਹਾਂ।
ਇੱਕ ਸਰ ਇੱਕ ਮੁੱਦਾ ਚੱਲਦਾ ਐਮਟਰ ਹੋਮ ਦਾ, ਮੁੱਦਾ ਚੱਲ ਰਿਹਾ ਅੱਜ ਕੱਲ੍ਹ ਐਮਟਰ ਹੋਮ ਦਾ।
ਹਾਂਜੀ, ਐਮਟਮ ਹੁੰਦਾ ਦਾ
ਅੱਜ ਫਿਰ ਕਾਨਫਰੰਸ ਕੀਤੀ ਬੀਜੇਪੀ ਵੱਲੋਂ ਵੀ ਵੱਡੇ ਇਹਨਾਂ ਦੇ ਜਾਂਚ ਕੀਤੀ ਜਾਵੇ।
ਗੱਲ ਆ ਕਿ ਜਾਂਚ ਤਾਂ ਸ਼ੁਰੂ ਹੋਈ ਸੀ ਵਿਜੀਲੈਂਸ ਦੀ, ਉਹਦੇ ਕਰਕੇ ਹੀ ਸੰਜੀਵ ਅਰੋੜਾ ਕਾਂਗਰਸ ਤੋਂ ਆਮ ਆਦਮੀ ਪਾਰਟੀ ਚਲੇ ਗਿਆ ਸੀਗਾ। ਹੈਂਪਟਨ ਹੋਮ ਦਾ ਉਹ ਮੁੱਦਾ ਵਾ ਜਿਹਦੇ ਵਿੱਚ ਕਹਿੰਦੇ ਆ ਕਿ ਆਸ਼ੂ ਜੀ, ਸੰਜੀਵ ਜੀ ਤੇ ਕੋਈ ਹਿੰਮਤ ਸੂਦ ਹੈਗਾ ਕੋਈ, ਕਹਿੰਦੇ ਬੁੱਕੀ ਆ ਬਹੁਤ ਵੱਡਾ, ਜੋ ਮੈਂ ਸੁਣਿਆ, ਕਹਿੰਦਾ ਤਿੰਨੋਂ ਪਾਰਟਨਰ ਹੈ।
ਜੀ ਜੀ।
ਜੇ ਤਿੰਨੋਂ ਪਾਰਟਨਰ ਨੇ ਤੇ ਫਿਰ ਲੜਾਈ ਕਾਹਦੀ ਲੜਦੇ ਪਏ ਆ? ਇਹ ਲੜਾਈ ਤਾਂ ਮਿਲੀ ਜੁਲੀ ਲੜਾਈ ਲੜ ਰਹੇ ਆ। ਤੇ ਅਸੀਂ ਦੱਸਾਂਗੇ, ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਸਰਕਾਰਾਂ ਦੋਨੋਂ ਮਿਲੀਆਂ ਹੋਈਆਂ ਨੇ, ਆਪਣਾ ਆਪੋਜੀਸ਼ਨ ਵੀ ਤੇ ਸਰਕਾਰ ਵੀ, ਅਸੀਂ ਨੰਗੇ ਕਰਾਂਗੇ ਇਹਨਾਂ ਨੂੰ।
ਠੀਕ।
ਤੇ ਦੇਖਿਆ ਸੀਪੀ
ਕੀ ਦਿੱਕਤਾਂ ਆ ਰਹੀਆਂ ਤੁਹਾਨੂੰ ਇਹ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ?
ਇੱਥੇ ਹੀ ਇੰਨੀ ਆਹ ਸਫਾਈ ਵੇਖ ਲਓ ਜੀ ਕੀ ਕੀਤੀ ਵੀ ਆ, ਬਹੁਤ ਗੰਦ ਪਿਆ ਵਾ ਜੀ ਇੱਥੇ, ਬਿਮਾਰੀਆਂ ਵੀ ਲੋਕ ਫੈਲਦੇ, ਬੱਚੇ
ਸਾਹਮਣੇ
ਕਿੰਨੀ ਦੇਰ ਹੋ ਗਿਆ ਗੰਦ ਪਏ ਨੂੰ?
ਖੇਡਦੇ ਆ। ਇੱਥੋਂ ਕਾਫੀ ਟਾਈਮ ਹੋ ਗਿਆ ਜੀ, ਸਾਲ ਡੇਢ ਸਾਲ ਦੇ ਨੇੜੇ ਹੋ ਗਿਆ।
ਕੋਈ ਕੰਪਲੇਨ ਵਗੈਰਾ ਕੀਤੀ ਤੁਸੀਂ?
ਕੀਤੀਆਂ ਜੀ ਬਹੁਤ, ਕਿਸੇ ਨੇ ਸੁਣੀ ਜੀ।
ਇੱਧਰ ਦੇਖੋ ਸਾਹਮਣੇ।
ਲੋਕ ਜਿਹੜਾ ਸਰਕਾਰ ਇਸ ਟਾਈਮ 'ਤੇ ਮੌਜੂਦਾ ਆਪ ਦੀ ਸਰਕਾਰ ਆ, ਉਹਨਾਂ ਦੇ ਜਿਹੜਾ MLA ਸਾਹਿਬ ਸੀ ਪਹਿਲਾਂ ਜਾਂ ਇਸ ਟਾਈਮ MP ਨੇ ਇਲੈਕਸ਼ਨ ਲੜਦੇ ਨੇ, ਉਹਨਾਂ ਨੂੰ ਕੋਈ ਸ਼ਿਕਾਇਤ ਕੀਤੀ ਹੈ ਅਤੇ ਉਹਨਾਂ ਕੋਈ ਸਫਾਈ ਕੀਤੀ?
ਹਾਂਜੀ, ਕੀਤੀ ਹੈ ਜੀ, ਸਾਰਿਆਂ ਨੂੰ ਕਿਹਾ ਸੀਗਾ, ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੀ।
ਅੱਜ ਕੀ ਕਰ ਰਿਹਾ
ਅੱਜ ਘੁੰਮਣ ਸਾਹਿਬ ਨੇ ਦੇਖਿਆ, ਸਾਨੂੰ ਪਤਾ ਲੱਗਾ, ਉਹਨਾਂ ਨੂੰ ਦੱਸਿਆ ਸੀ ਅਤੇ ਅਸੀਂ ਪਹੁੰਚੇ ਫਿਰ ਲੈ ਕੇ ਸਾਰੀ ਟੀਮ ਆਪਦੀ।
ਕਿਹੜੀਆਂ ਕਿਹੜੀਆਂ ਹੋਰ ਮੁਸ਼ਕਲਾਂ ਆ ਰਹੀਆਂ ਤੁਹਾਨੂੰ ਇੱਥੇ?
ਤੇ ਕੀ ਕਰ ਫਿਰ?
ਇੱਥੇ ਹੀ ਗੰਦ ਪਹਿਲਾਂ ਹੀ ਆ ਪਿਆ, ਇਹ ਸਭ ਤੋਂ ਵੱਡੀ ਪ੍ਰੋਬਲਮ ਤਾਂ ਇਹੀ ਹੈ ਜੀ।
ਤੇ
ਬੱਚੇ ਖੇਡਦੇ ਇੱਥੇ, ਪਾਰਕ ਦੇ ਨੇੜੇ ਪਿਆ ਵਾ।
ਅੱਜ ਤੁਸੀਂ ਕੀ ਕਰ ਰਹੇ ਹੋ ਇੱਥੇ ਆ ਕੇ ਸਾਰੇ ਸਾਰੇ ਰਲ ਰਲ ਕੇ ਘੁੰਮਣ ਸਾਹਿਬ ਦੀ ਟੀਮ ਦੇ ਨਾਲ ਆ ਕੇ?
ਹਾਂਜੀ, ਸਫਾਈ ਚੱਕਾਂਗੇ ਜੀ ਸਾਰਾ ਜੋ ਵੀ ਗੰਦ ਪਹਿਲੇ ਇੱਥੇ ਪਿਆ ਜੀ।
ਕਿਤੇ ਇਹ ਤਾਂ ਨਹੀਂ ਵੀ ਇਲੈਕਸ਼ਨ ਆਨੇ ਵੀ ਇਲੈਕਸ਼ਨ ਸਟੰਟ ਹੀ ਹੋਵੇ ਇਹ?
ਨਹੀਂ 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 ਨਹੀਂ, ਇਹ ਜਿਹਾ ਕੋਈ ਉਹ ਨਹੀਂ ਗਾ ਜੀ।
ਠੀਕ। ਇੱਧਰ ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਰਾਜਗੁਰੂ ਨਗਰ ਹੀ ਰਹਿੰਦੀ ਹਾਂ ਜੀ, ਪਿੰਕ ਫਲੈਟ।
ਤੇ ਕੀ ਸਮੱਸਿਆ ਕੀ ਹੈ ਇੱਥੇ ਕੀ?
ਇੱਥੇ ਜਿਵੇਂ ਆਹ ਜਿਹੜਾ ਕੂੜਾ ਇਕੱਠਾ ਹੋ ਜਾਂਦਾ, ਕੋਈ ਚੱਕਦਾ ਨਹੀਂ।
ਅੱਛਾ ਜੀ।
ਜਿਵੇਂ ਜਮਾਂਦਾਰ ਵੀ ਆਉਂਦਾ ਤੇ ਉਹ ਸਾਡਾ ਘਰਾਂ ਦਾ ਤਾਂ ਲੈ ਜਾਂਦਾ। ਇਹ ਜਿਵੇਂ ਜਿੰਨਾ ਇਕੱਠਾ ਗਲੀਆਂ ਦਾ ਇੱਕੋ ਥਾਂ ਤੇ ਕਰੀ ਜਾਂਦੇ ਆ, ਚੱਕਣ ਵਾਲਾ ਕੋਈ ਨਹੀਂ।
ਅੱਛਾ।
ਨਾ ਕੋਈ ਇੱਥੇ ਕੋਈ ਵੀ ਨਹੀਂ ਆਇਆ, ਵੋਟਾਂ ਵਾਸਤੇ ਆਏ ਹੋਣੇ ਕੋਈ ਹੋਰ, ਪਰ ਇਹਨਾਂ ਨੇ ਆ ਕੇ ਕੁਛ ਨਹੀਂ ਕੀਤਾ।
ਅੱਛਾ, ਤੇ ਕਿੰਨਾ ਕੋਈ ਦਿੱਕਤਾਂ ਆਉਂਦੀਆਂ ਇਸ ਤਰ੍ਹਾਂ ਗੰਦ ਕੂੜਾ ਪਿਆ ਹੁੰਦਾ?
ਵੀ ਦਿੱਕਤਾਂ ਆਉਂਦੀਆਂ ਹੀ ਬਹੁਤ ਆਉਂਦੀਆਂ, ਲੰਘਦੇ ਟੱਪਦੇ ਨੂੰ।
ਰਿਸ਼ਤੇਦਾਰ ਵੀ ਆਉਂਦੇ ਤੇ ਦੇਖਦੇ ਆ ਕਿ ਕਿੱਥੇ ਗੰਦ,
ਸਾਰੇ ਹੀ ਕਹਿੰਦੇ ਆ ਵੀ ਜਿਵੇਂ ਤੁਸੀਂ ਇੰਨੇ ਪੌਸ਼ ਏਰੀਆ 'ਚ ਰਹਿੰਦੇ ਹੋ ਤੇ ਤੁਹਾਡਾ ਗੰਦ ਬਹੁਤ ਆ।
ਸਾਫ਼ ਸਫਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ
ਅੱਛਾ, ਅੱਜ ਘੁੰਮਣ ਸਾਹਿਬ ਦੀ ਟੀਮ ਆਈ ਹੈ ਇੱਥੇ, ਸਾਫ਼ ਸਫਾਈ ਨੂੰ ਦੇਖ ਕੇ ਕਿ ਗੰਦ ਇੱਥੇ ਪਿਆ, ਉਸ ਦੀ ਸਫਾਈ ਕਰਨ ਨੂੰ ਕਿੱਦਾਂ ਦੇਖ ਰਹੇ ਹੋ ਉਸ ਚੀਜ਼ ਨੂੰ?
ਹਾਂਜੀ। Thank you very much Ghuman Sahib ਦਾ, ਉਹਨਾਂ ਨੇ ਸਾਡੀ ਸੁਣੀ ਹੈ, ਹਨਾ, ਰਾਜਗੁਰੂ ਨਗਰ ਵਾਲਿਆਂ ਦੀ।
ਲੱਗਦਾ ਕਿ ਜੇਕਰ ਉਹ ਜਿੱਤਦੇ ਨੇ ਤੇ ਸਾਫ਼ ਸੁਥਰਾ ਰੱਖਣਗੇ ਸਾਰੇ ਹਲਕੇ ਨੂੰ?
ਹਾਂਜੀ, ਜਿਵੇਂ ਉਹਨਾਂ ਬਾਰੇ ਮੈਂ ਸੁਣਿਆ ਬਹੁਤ ਗੁੱਡ ਪਰਸਨ, ਤੇ ਮੇਰੇ ਖਿਆਲ 'ਚ ਜਦੋਂ ਇੰਨਾ ਸਾਫ ਸੁਥਰਾ ਬੰਦਾ ਉਹ ਸਾਫ ਸੁਥਰਾ ਰੱਖੂ ਆਪਦੇ ਇਲਾਕੇ ਨੂੰ, ਹਨਾ।
ਜੀ।
ਤੇ ਆਪਣੇ ਇਲਾਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਵੋਟ ਨੇ ਕਿਹਨੂੰ ਵੋਟ ਪਾਉਣਾ?
ਮੈਂ ਤਾਂ ਇਹੀ ਕਹੂੰਗੀ ਵੀ ਇਹ ਅਕਾਲੀਆਂ ਨੂੰ ਵੋਟ ਪਾਓ, ਹੈ ਨਾ, ਅਤੇ ਮੌਕਾ ਦਿਓ ਉਹਨਾਂ ਨੂੰ, ਤੁਹਾਨੂੰ ਪਤਾ ਲੱਗੂਗਾ ਵੀ ਆਪ ਵਾਲੇ ਆਏ ਸੀ, ਵੋਟਾਂ ਵੇਲੇ ਜ਼ਰੂਰ ਆਏ ਇੱਥੇ ਅਤੇ ਉਦੋਂ ਬਾਅਦ ਕਿਸੇ ਨੇ ਬਾਤ ਨਹੀਂ ਪੁੱਛੀ।
ਹੂੰ ਹੂੰ ਲੱਗਦਾ ਕਿ ਅਕਾਲੀ ਆਉਣਗੇ ਤਾਂ ਵਿਕਾਸ ਹੋਏਗਾ ਪੰਜਾਬ ਦਾ ਵੀ?
ਹਾਂਜੀ, 100%।
ਫਿਰ ਰਾਜਗੁਰੂ ਨਗਰ ਰਹਿੰਦਾ ਜੀ।
ਨਾ ਕੀ?
ਮੇਰਾ ਨਾਮ ਕਰਨਵੀਰ ਸਿੰਘ ਜੀ।
ਹਾਂਜੀ ਕਰਨਵੀਰ ਜੀ, ਕਿੱਦਾਂ ਦਾ ਕੀ ਦਿੱਕਤਾਂ ਕੀ ਆ ਰਹੀਆਂ ਮੁਹੱਲੇ ਦੇ ਵਿੱਚ?
ਇਹ ਦਿੱਕਤਾਂ ਜੀ ਤੁਹਾਡੇ ਸਾਹਮਣੇ, ਤੁਹਾਨੂੰ ਪਿੱਛੇ ਦੇਖੋ ਤੁਸੀਂ, ਹੈ ਨਾ ਜੀ, ਤੇ ਇਹ ਕੂੜਾ ਇੱਥੇ ਕੋਈ ਚੱਕ ਕੇ ਨਹੀਂ ਲੈ ਕੇ ਜਾਂਦਾ, ਤੇ ਜਦੋਂ ਹਨੇਰੀ ਆਉਂਦੀ ਹੈ ਜਿੰਨਾ ਵੀ ਕੂੜਾ ਸਾਡੇ ਘਰਾਂ 'ਚ ਵੜ ਜਾਂਦਾ ਜੀ।
ਇੱਧਰ ਦੇਖੋ ਤੁਸੀਂ।
ਜੇ ਅਸੀਂ ਆਪ ਚੁਕਾਉਂਦੇ, ਹਮੇਸ਼ਾ ਅਸੀਂ ਆਪ ਹੀ ਚੁਕਾਈ ਹੈ, ਅਸੀਂ 800 ਰੁਪਏ 900 ਰੁਪਏ ਟਰਾਲੀ ਲੈ ਲੈਂਦਾ ਜੀ, ਤੇ ਜਦੋਂ ਲੈਂਦਾ ਸੀ ਚੁਕਾ ਤਾਂ ਦਿੰਦੇ ਹਾਂ, ਉਹ ਵੀ ਸਾਡੇ ਕੋਲ ਡਰਦੇ ਨਹੀਂ ਆਉਂਦੇ, ਕਹਿੰਦੇ ਬਈ 10,000 ਰੁਪਏ ਜੁਰਮਾਨਾ ਲੱਗੂਗਾ ਸਾਨੂੰ ਜੇ ਅਸੀਂ ਪ੍ਰਾਈਵੇਟ ਬੰਦੇ ਚੱਕਦੇ ਹਾਂ। ਫਿਰ ਅਸੀਂ ਕਿਵੇਂ ਰਿਸਕ ਲੈ ਸਕਦੇ ਹਾਂ, ਹਨਾ? ਉਹਦੀ ਵੀ ਰੋਜ਼ਗਾਰ ਹੈ। ਤੇ ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੂੜੇ ਵਾਲੇ ਨਹੀਂ ਆਉਂਦਾ। ਜਿਹੜਾ ਸਨੀ ਮਾਸਟਰ ਸੀਗਾ ਕੌਂਸਲਰ, ਪਹਿਲਾਂ ਆਮ ਪਾਰਟੀ 'ਚ ਵੋਟਾਂ ਤਾਂ ਲੈ ਗਿਆ ਤੇ ਉਹ ਭੱਜ ਕੇ ਫਿਰ ਕਾਂਗਰਸ 'ਚ ਲੈ ਗਿਆ, ਕਾਂਗਰਸ ਤੋਂ ਬਾਅਦ ਫਿਰ ਆਮ ਪਾਰਟੀ 'ਚ ਆ ਗਿਆ। ਉਧਰ ਸੰਜੀਵ, ਚਲੋ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਮੇਨ ਮੁੱਦਾ ਜਿਹਦੀ ਸਰਕਾਰ ਹੈ ਉਹ ਕੋਈ ਕੰਮ ਨਹੀਂ ਕਰ ਰਹੀ ਜੀ।
ਬਿਮਾਰੀ ਫੈਲਣ ਦਾ ਵੀ ਖਤਰਾ।
ਅੱਜ ਘੁੰਮਣ ਸਾਹਿਬ ਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ, ਆਏ ਨੇ ਉਹ ਟੀਮ ਲੈ ਕੇ।
ਬਿਲਕੁਲ ਜੀ, ਘੁੰਮਣ ਸਾਹਿਬ ਤਾਂ ਜੀ ਮੈਂ ਤੁਹਾਨੂੰ ਉਹਨਾਂ ਦੇ ਬਾਰੇ ਕੀ ਦੱਸਾਂ ਜੀ, ਉਹਨਾਂ ਨੇ ਕਿੰਨੇ ਲੋਕਾਂ ਦੇ ਨਾ ਫ੍ਰੀ 'ਚ ਕੰਮ ਕਰਦੇ ਨੇ, ਤੇ ਉਹਨਾਂ ਦੇ ਜਿਵੇਂ ਉਹ ਪੰਛੀ ਵਿਹਾਰ ਰਹਿੰਦੇ ਨੇ, ਉੱਥੇ ਜਾ ਕੇ ਸਫਾਈ ਦੇਖੋ ਜੀ। ਇਹ ਤਾਂ ਉਹਨਾਂ ਨੂੰ ਅੱਜ ਨੋਟਿਸ 'ਚ ਆਇਆ ਕਿ ਜੀ ਸਾਡੇ ਇੱਥੇ ਇਹਦਾ ਵੀ ਇੰਨਾ ਬੁਰਾ ਹਾਲ ਹੈ। ਸਾਨੂੰ ਵੀ ਪ੍ਰਧਾਨ ਸਾਹਿਬ ਨੇ ਸਾਨੂੰ ਸਵੇਰੇ 7 ਵਜੇ ਉਠਾਇਆ, ਸਾਡੇ ਪ੍ਰਧਾਨ ਜਿਹੜੇ ਨੇ ਅਵਤਾਰ ਸਿੰਘ ਧਾਲੀਵਾਲ, ਤੇ ਉਹਨਾਂ ਨੇ ਮੈਨੂੰ ਫੋਟੋ ਭੇਜੀ, ਕਹਿੰਦੇ ਕਰਨ ਇਹ ਤਾਂ ਕੋਈ ਹੱਲ ਨਹੀਂ ਕਰ ਰਹੇ, ਕਹਿੰਦੇ ਬਾਈ ਬਣ ਕਹਿੰਦੇ ਤੂੰ ਹੀ ਹੱਲ ਕਰਵਾ ਦੇ। ਫਿਰ ਮੈਂ ਜੀ ਘੁੰਮਣ ਸਾਹਿਬ ਨੂੰ ਦਿੱਤਾ, ਦੇਖ ਲਓ ਤੁਹਾਡੇ ਸਾਹਮਣੇ ਘੁੰਮਣ ਸਾਹਿਬ ਇੱਥੇ ਪਹੁੰਚੇ ਹੋਏ ਜੀ ਹੁਣ।
ਕਿੰਨੇ ਕੁ ਟਾਈਮ ਤੋਂ ਇਹ ਪ੍ਰੋਬਲਮ ਆ ਰਹੀ ਤੁਹਾਨੂੰ?
ਇਹ ਜੀ ਕੀ ਦੱਸਾਂ, ਜਦੋਂ ਸਰਕਾਰ ਬਣੀ ਉਦੋਂ ਦਾ ਹੀ ਇਹ ਹਾਲ।